ਹਾਂ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕੀ ਮਾਮਲਾ ਕੀ ਹੈ ਸਰਟੀਫਿਕੇਟ ਬਾਰੇ?
ਇਹ ਜੀ ਸਾਡੇ ਸਪੈਸ਼ਲ ਸੈੱਲ ਨੇ ਇੱਕ ਗੈਂਗ ਪਕੜਿਆ ਜੀ, ਜਿਹਦੇ ਵਿੱਚ ਉਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ, ਜਿਹੜੇ ਕਿ ਫੇਕ ਸਰਟੀਫਿਕੇਟਸ CBSE board ਦੇ ਬਣਾ ਕੇ ਲੋਕਾਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ, 20-20 ਤੋਂ 25-25 ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੂੰ ਵੇਚਦੇ ਸੀਗੇ।
ਸਰ, ਇਹ ਦੋ ਜਣੇ ਕੌਣ ਹੈ, ਕਿੱਥੇ ਦੇ ਰਹਿਣ ਵਾਲੇ?
ਇੱਕ ਮਿਸਟਰ ਅਨੁਰਾਗ ਹੈ ਜੀ, ਜਿਹੜੇ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਨੇ, ਔਰ ਇੱਕ ਮਿਸਟਰ ਰਾਘਵ ਨੇ, ਜਿਹੜੇ ਕਿ ਫਤਿਹਪੁਰੀ ਟਾਂਡਾ ਰੋਡ ਤੇ ਉਹਨਾਂ ਦਾ ਦਫ਼ਤਰ ਸੀ, ਜਿਹੜੇ ਕਿ ਕੰਪਿਊਟਰ ਦੇ ਉੱਤੇ ਉਹਨਾਂ ਨੂੰ ਫੇਕ ਸਰਟੀਫਿਕੇਟ ਬਣਾ ਕੇ।
ਪ੍ਰਿੰਸੀਪਲ ਦਾ ਮੇਨ ਕੀ ਰੋਲ ਹੈਗਾ?
ਪ੍ਰਿੰਸੀਪਲ ਜਿਹੜੇ ਸੀਗੇ, ਉਹ ਡਾਟਾ ਸ਼ੇਅਰ ਕਰਦੇ ਸੀਗੇ ਸਟੂਡੈਂਟਸ ਦਾ ਉਹਨਾਂ ਦੇ ਨਾਲ, ਮਿਸਟਰ ਰਾਘਵ ਨਾਲ, ਤੇ ਉਹ ਅੱਗੇ ਫਿਰ ਫੇਕ ਸਰਟੀਫਿਕੇਟ
ਜਿਹੜਾ ਪ੍ਰਿੰਸੀਪਲ ਹੈ, ਕਿ ਉਹ ਬੱਚਿਆਂ ਨੂੰ ਆਪ ਭੇਜਦੇ ਸੀ ਉੱਥੇ ਜਾਅਲੀ ਸਰਟੀਫਿਕੇਟ ਬਣਾਉਣ?
ਇਹ ਹਲੇ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇ ਵਿੱਚ ਆਏਗਾ ਕਿ ਕਿਸ ਤਰ੍ਹਾਂ।
ਰਾਘਵ ਦਾ ਰਾਬਤਾ ਕਿੱਦਾਂ ਆਏਗਾ?
ਇਹ ਆਪਸ 'ਚ ਇੱਕ ਦੂਜੇ ਦੇ ਜਾਣਕਾਰ ਸੀਗੇ।
ਜੀ, ਰਾਘਵ ਇਹਨਾਂ ਦਾ ਸਟੂਡੈਂਟ ਸੀ?
ਇਹ ਤਫਤੀਸ਼ ਦੇ ਵਿੱਚ ਆਏਗਾ ਜੀ ਵੀ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਜਾਣ ਪਛਾਣ ਹੈ ਔਰ ਕਿਸ ਤਰੀਕੇ ਤੋਂ ਕੰਮ, ਕਦੋਂ ਤੋਂ ਕੰਮ ਕਰ ਰਹੇ।
ਹੁਣ ਤੱਕ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬਰਾਮਦ ਕੀਤੇ ਗਏ ਹੈ? ਹੋਰ ਕੀ ਕੀ ਸਮਾਨ ਕਿਹੜਾ ਬਰਾਮਦ?
600 ਦੇ ਕਰੀਬ ਸਰਟੀਫਿਕੇਟ ਬਰਾਮਦ ਹੋਏ ਆ ਜੀ ਉਹਨਾਂ ਕੋਲੋਂ, ਔਰ ਕੰਪਿਊਟਰ ਔਰ ਪ੍ਰਿੰਟਰ ਬਰਾਮਦ ਹੋਏ ਨੇ, ਔਰ 350 ਦੇ ਕਰੀਬ ਇਹ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ।
ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫ਼ਤਰ ਕਿੱਥੇ ਸੀ?
ਇਹ ਫਤਿਹਪੁਰੀ ਦੇ ਵਿੱਚ ਸੀਗਾ ਜੀ, ਔਰ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ, ਇਹ ਤਫਤੀਸ਼ ਦੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕਦ ਤੋਂ ਇਹ ਇੱਕ ਦੂਜੇ ਨਾਲ।
ਸਿਰਫ ਸੀਬੀਆਈ ਦੇ ਸਰਟੀਫਿਕੇਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ?
ਹਾਲੇ ਤੱਕ CBSE ਦੇ ਹੀ ਰਿਕਵਰ ਹੋਏ ਨੇ, ਬਾਕੀ ਤਫਤੀਸ਼ ਦਾ ਹਿੱਸਾ ਹੈ, ਹੋਰ ਕਿੱਥੋਂ ਕਿੱਥੋਂ ਆਉਂਦੇ ਆ ਉਹਦੇ ਬਾਰੇ ਦੇਖਿਆ ਜਾਏ।
ਹਾਂ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕੀ ਮਾਮਲਾ ਕੀ ਹੈ?
ਇਹ ਜੀ ਸਾਡੇ ਸਪੈਸ਼ਲ ਸੈੱਲ ਨੇ ਇੱਕ ਗੈਂਗ ਪਕੜਿਆ ਜੀ, ਜਿਹਦੇ ਵਿੱਚ ਉਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ, ਜਿਹੜੇ ਕਿ ਫੇਕ ਸਰਟੀਫਿਕੇਟਸ CBSE board ਦੇ ਬਣਾ ਕੇ ਲੋਕਾਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ, 20-20 ਤੋਂ 25-25 ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੂੰ ਵੇਚਦੇ ਸੀਗੇ।
ਸਰ, ਇਹ ਦੋ ਜਣੇ ਕੌਣ ਹੈ, ਕਿੱਥੇ ਦੇ ਰਹਿਣ ਵਾਲੇ?
ਇੱਕ ਮਿਸਟਰ ਅਨੁਰਾਗ ਹੈ ਜੀ, ਜਿਹੜੇ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਨੇ, ਔਰ ਇੱਕ ਮਿਸਟਰ ਰਾਘਵ ਨੇ, ਜਿਹੜੇ ਕਿ ਫਤਿਹਪੁਰੀ ਟਾਂਡਾ ਰੋਡ ਤੇ ਉਹਨਾਂ ਦਾ ਦਫ਼ਤਰ ਸੀ, ਜਿਹੜੇ ਕਿ ਕੰਪਿਊਟਰ ਦੇ ਉੱਤੇ ਉਹਨਾਂ ਨੂੰ ਫੇਕ ਸਰਟੀਫਿਕੇਟ ਬਣਾ ਕੇ।
ਪ੍ਰਿੰਸੀਪਲ ਦਾ ਮੇਨ ਕੀ ਰੋਲ ਹੈਗਾ?
ਪ੍ਰਿੰਸੀਪਲ ਜਿਹੜੇ ਸੀਗੇ, ਉਹ ਡਾਟਾ ਸ਼ੇਅਰ ਕਰਦੇ ਸੀਗੇ ਸਟੂਡੈਂਟਸ ਦਾ ਉਹਨਾਂ ਦੇ ਨਾਲ, ਮਿਸਟਰ ਰਾਘਵ ਨਾਲ, ਤੇ ਉਹ ਅੱਗੇ ਫਿਰ ਫੇਕ ਸਰਟੀਫਿਕੇਟ ਬਣਾ
ਜਿਹੜਾ ਪ੍ਰਿੰਸੀਪਲ ਹੈ, ਕਿ ਉਹ ਬੱਚਿਆਂ ਨੂੰ ਆਪ ਭੇਜਦੇ ਸੀ ਉੱਥੇ ਜਾਅਲੀ ਸਰਟੀਫਿਕੇਟ ਬਣਾਉਣ?
ਇਹ ਹਲੇ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇ ਵਿੱਚ ਆਏਗਾ ਕਿ ਕਿਸ ਤਰ੍ਹਾਂ।
ਰਾਘਵ ਦਾ ਰਾਬਤਾ ਕਿੱਦਾਂ ਆਏਗਾ?
ਇਹ ਆਪਸ 'ਚ ਇੱਕ ਦੂਜੇ ਦੇ ਜਾਣਕਾਰ ਸੀਗੇ।
ਜੀ, ਰਾਘਵ ਇਹਨਾਂ ਦਾ ਸਟੂਡੈਂਟ ਸੀ?
ਇਹ ਤਫਤੀਸ਼ ਦੇ ਵਿੱਚ ਆਏਗਾ ਜੀ ਵੀ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਜਾਣ ਪਛਾਣ ਹੈ ਔਰ ਕਿਸ ਤਰੀਕੇ ਤੋਂ ਕੰਮ, ਕਦੋਂ ਤੋਂ ਕੰਮ ਕਰ ਰਹੇ।
ਹੁਣ ਤੱਕ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬਰਾਮਦ ਕੀਤੇ ਗਏ ਹੈ? ਹੋਰ ਕੀ ਕੀ ਸਮਾਨ ਕਿਹੜਾ ਬਰਾਮਦ?
600 ਦੇ ਕਰੀਬ ਸਰਟੀਫਿਕੇਟ ਬਰਾਮਦ ਹੋਏ ਆ ਜੀ ਉਹਨਾਂ ਕੋਲੋਂ, ਔਰ ਕੰਪਿਊਟਰ ਔਰ ਪ੍ਰਿੰਟਰ ਬਰਾਮਦ ਹੋਏ ਨੇ, ਔਰ 350 ਦੇ ਕਰੀਬ ਇਹ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ।
ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫ਼ਤਰ
ਇਹ ਫਤਿਹਪੁਰੀ ਦੇ ਵਿੱਚ ਸੀਗਾ ਜੀ, ਔਰ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ, ਇਹ ਤਫਤੀਸ਼ ਦੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕਦ ਤੋਂ ਇਹ ਇੱਕ ਦੂਜੇ ਨਾਲ।
ਸਿਰਫ ਸੀਬੀਆਈ ਦੇ ਸਰਟੀਫਿਕੇਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ?
ਹਾਲੇ ਤੱਕ CBSE ਦੇ ਹੀ ਰਿਕਵਰ ਹੋਏ ਨੇ ਜੀ, ਬਾਕੀ ਤਫਤੀਸ਼ ਦਾ ਹਿੱਸਾ, ਹੋਰ ਕਿੱਥੋਂ ਕਿੱਥੋਂ ਆਉਂਦੇ ਆ ਉਹਦੇ ਬਾਰੇ ਦੇਖਿਆ ਜਾਏਗਾ।
ਠੀਕ ਹੈ।
ਇਹ ਆਪਸ 'ਚ ਇੱਕ ਦੂਜੇ ਦੇ ਜਾਣਕਾਰ ਸੀਗੇ।
ਜਾਲੀ ਸਰਟੀਫਿਕੇਟ ਬਣਾਉਣ ਵਾਲੇ ਆ, ਕਿੰਨੇ ਜਾਣੇ?
ਇਹ ਤਫਤੀਸ਼ ਦੇ ਵਿੱਚ ਆਏਗਾ ਜੀ ਵੀ ਕਿ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਜਾਣ ਪਛਾਣ ਹੈ ਔਰ ਕੀ ਕਿਸ ਤਰੀਕੇ ਤੋਂ ਕੰਮ, ਕਦੋਂ ਤੋਂ ਕੰਮ ਕਰ ਰਹੇ।
ਹੁਣ ਤੱਕ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬਰਾਮਦ ਕੀਤੇ ਗਏ, ਹੋਰ ਕੀ ਕੀ ਸਮਾਨ ਕਿਹੜਾ ਬਰਾਮਦ?
600 ਦੇ ਕਰੀਬ ਸਰਟੀਫਿਕੇਟ ਬਰਾਮਦ ਹੋਏ ਹੈ ਜੀ ਉਹਨਾਂ ਕੋਲੋਂ ਔਰ ਕੰਪਿਊਟਰ ਔਰ ਪ੍ਰਿੰਟਰ ਬਰਾਮਦ ਹੋਏ ਨੇ ਔਰ 350 ਦੇ ਕਰੀਬ ਇਹ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫ਼ਤਰ ਕਿੱਥੇ ਸੀ ਇਹਦਾ?
ਇਹ ਫਤਿਹਪੁਰੀ ਦੇ ਵਿੱਚ ਸੀਗਾ ਜੀ ਔਰ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ, ਤਫਤੀਸ਼ ਦੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕਦ ਤੋਂ ਇਹ ਇੱਕ ਦੂਜੇ ਨਾਲ
ਸਿਰਫ ਸੀਬੀਆਈ ਦੇ ਸਰਟੀਫਿਕੇਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ?
ਹਾਲੇ ਤੱਕ ਸੀਬੀਐਸਈ ਦੇ ਹੀ ਰਿਕਵਰ ਹੋਏ ਨੇ ਜੀ, ਬਾਕੀ ਤਫਤੀਸ਼ ਦਾ ਹਿੱਸਾ ਹੈ, ਹੋਰ ਕਿੱਥੋਂ ਕਿੱਥੋਂ ਆਉਂਦੇ ਆ ਉਹਦੇ ਬਾਰੇ ਦੇਖਿਆ ਜਾਏ।